ਫਗਵਾੜਾ ਵਿੱਚ ਚੋਰਾਂ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਪਾਂਸਟਾ ਵਿਖੇ, ਜਿੱਥੇ ਚੋਰ ਪਿੱਤਲ ਦੇ ਬਰਤਨ ਦੇ ਨਾਲ-ਨਾਲ ਨਗਦੀ ਚੋਰੀ ਕਰਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਲਗਭਗ 2 ਮਹੀਨੇ ਪਹਿਲਾਂ ਵੀ ਚੋਰਾਂ ਨੇ ਇਸੇ ਹੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਲਗਭਗ 2.5 ਲੱਖ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਪਰ ਪੁਲਿਸ ਵੱਲੋਂ ਅਜੇ ਪਹਿਲੀ ਚੋਰੀ ਨੂੰ ਟਰੇਸ ਨਹੀਂ ਕੀਤਾ ਗਿਆ, ਜਦਕਿ ਚੋਰਾਂ ਨੇ ਦੂਸਰੀ ਵਾਰ ਫਿਰ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਦੁਕਾਨ ਦੇ ਮਾਲਕ ਰਜਿੰਦਰ ਸਿੰਘ ਨੇ ਦੱਸਿਆ ਕਿ ਸ਼ਨੀਵਾਰ ਨੂੰ ਉਹ ਕਰੀਬ 8 ਵਜੇ ਆਪਣੀ ਦੁਕਾਨ ਬੰਦ ਕਰਕੇ ਗਏ ਸਨ ਤੇ ਜਦੋਂ ਸੋਮਵਾਰ ਸਵੇਰੇ ਆਪਣੀ ਦੁਕਾਨ ਤੇ ਆਏ ਤਾਂ ਦੇਖਿਆ ਕਿ ਚੋਰਾਂ ਵੱਲੋਂ ਦੁਕਾਨ ਦੀ ਛੱਤ ਫਾੜ ਕੇ ਦੁਕਾਨ ਵਿੱਚੋਂ ਪਿੱਤਲ ਦੇ ਭਾਂਡੇ ਅਤੇ 3000 ਰੁਪਏ ਦੀ ਨਕਦੀ ਚੋਰੀ ਕੀਤੀ ਹੋਈ ਸੀ, ਜਿਸ ਬਾਬਤ ਉਨ੍ਹਾਂ ਇਸ ਦੀ ਸੂਚਨਾ ਪਾਂਸਟਾ ਪੁਲਿਸ ਨੂੰ ਦਿੱਤੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਡਾ ਨਾਂ ਰਜਿੰਦਰ ਸਿੰਘ, ਪਿੰਡ ਪਾਂਸਟਾ ਜੀ।
ਜੀ, ਤਾਂ ਸਰ ਜੀ ਕੀ ਮਾਮਲਾ ਆ ਜੀ?
ਮਾਮਲਾ ਬਸ ਕੀ ਹੋਣਾ ਜੀ, ਅਸੀਂ 8 ਵੱਜ ਕੇ ਕੁਛ ਮਿੰਟ ਦੇ ਉੱਤੇ ਬੰਦ ਕਰਕੇ ਦੁਕਾਨ ਗਏ ਸੀਗੇ ਜੀ, ਵਧਾ ਕੇ ਗਏ ਸੀਗੇ ਜੀ।
ਜੀ।
ਅਤੇ ਸਵੇਰੇ ਬੇਟੇ ਨੇ ਜਿਹੜੇ ਦੁਕਾਨ ਖੋਲ੍ਹ ਕੇ, ਖੋਲ੍ਹਣ ਤੋਂ ਪਹਿਲਾਂ ਹੀ ਜਿਹੜੇ ਦੇਖਣ ਲੱਗਾ ਬਾਹਰ ਮਿੱਟੀ ਮਿੱਟੀ ਹੋਈ ਸੀ, ਸਾਰਾ ਕੁਛ ਪੱਟ ਪਟਈਆ ਹੋਇਆ ਸੀਗਾ ਜੀ।
ਜੀ।
ਅਤੇ ਜਿਹੜੇ ਸ਼ਟਰ ਚੱਕ ਕੇ ਦੇਖਿਆ ਤਾਂ ਅੰਦਰੋਂ ਸਾਰਾ ਫੇਰ ਪੱਟ ਪਟਈਆ, ਜਿਸ ਤਰੀਕੇ ਨਾਲ ਪਹਿਲਾਂ ਹੋਇਆ ਸੀ ਉਸ ਤਰੀਕੇ ਦੇ ਨਾਲ ਫੇਰ ਦੁਬਾਰਾ ਉਹੀ ਗੱਲ ਹੋਈ ਜੀ। ਅੰਦਰੋਂ ਹੁਣ ਅੱਗੇ ਤਾਂ ਪੈਸੇ ਪੂਸੇ ਵੀ ਕੱਢ ਕੇ ਲੈ ਗਏ ਜੀ, ਹੁਣ ਤਾਂ ਸਮਾਨ ਸਮੂਨ ਵੀ ਅੰਦਰੋਂ ਕੱਢ ਕੇ ਲੈ ਕੇ ਗਏ।
ਤੇ ਹੁਣ ਕਿਹੜਾ ਕਿਹੜਾ ਸਮਾਨ ਚੋਰੀ ਹੋਇਆ ਜੀ?
ਹੁਣ ਪਿੱਤਲ ਦੇ ਭਾਂਡੇ ਚੋਰੀ ਹੋਏ ਜੀ।
ਕਿੰਨੇ ਕੁ ਆ ਜੀ?
ਲਗਭਗ ਦੇ ਫਿਰ ਵੀ ਕੀ ਕਾਫੀ ਹੈ ਜੀ, ਹਜੇ ਅਸੀਂ ਅੰਦਰ ਵੜੇ ਤਾਂ ਨਹੀਂ ਹੈਗੇ ਜੀ, ਮਤਲਬ ਕਾਫੀ ਬਾਹਰੋਂ ਦਿਸ ਰਹੇ ਵੀ ਅੰਦਰੋਂ ਸਮਾਨ ਸਮੂਨ ਚੱਕ ਕੇ ਲੈ ਕੇ ਗਏ ਜੀ।
ਠੀਕ। ਤੇ ਕੋਈ ਕੈਸ਼ ਨਗਦੀ ਪੈਸਾ ਵੀ ਸੀਗਾ ਜੀ?
ਥੋੜ੍ਹੇ ਬਹੁਤੇ ਪੈਸੇ ਸੀਗੇ ਜੀ, ਲਗਭਗ ਦੇ ਕਰੀਬ 2-3 ਕੁ ਹਜ਼ਾਰ ਰੁਪਈਆ ਵਿੱਚ ਪਿਆ ਹੋਣਾ ਜੀ।
ਕਿੰਨੇ ਕੁ ਬਣਦੇ ਆ ਜੀ? ਠੀਕ। ਤੇ ਇਹ ਤੋਂ ਪਹਿਲਾਂ ਕਿੰਨਾ ਚਿਰ ਪਹਿਲਾਂ ਚੋਰੀ ਹੋਈ ਸੀਗੀ ਜੀ?
ਹਜੇ ਆਪਣੀ ਜਨਵਰੀ ਮਹੀਨੇ ਦੀ 30 ਤਰੀਕ ਨੂੰ ਚੋਰੀ ਹੋਈ ਹੈ ਜੀ।
ਤੇ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਉਦੋਂ ਲਗਭਗ ਦੇ ਕਰੀਬ 3, 3.25 ਲੱਖ ਰੁਪਏ ਦੇ, 3, 2.75 ਲੱਖ ਰੁਪਏ ਦੇ ਕਰੀਬ ਕਰੀਬ ਨੁਕਸਾਨ ਹੋਇਆ ਜੀ। ਅਤੇ ਸਾਡਾ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਜੀ।
ਤੇ ਉਹਦੇ ਬਾਰੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਸੀਗੀ ਜੀ?
ਸਾਡਾ ਕੋਈ ਕਾਰਵਾਈ ਨਹੀਂ ਕੀਤੀ ਜੀ, ਬਸ ਇੱਕ ਵਾਰੀ ਬਸ ਸਵੇਰੇ ਆਈ ਜੀ, ਇੱਕ ਵਾਰੀ ਰਾਤ ਨੂੰ ਆਈ ਜੀ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਗਈ।
ਜੀ।
ਅਤੇ ਸਾਨੂੰ ਇਨਸਾਫ ਚਾਹੀਦਾ ਜਿਸ ਤਰੀਕੇ ਦੇ ਨਾਲ ਮਰਜ਼ੀ ਹੋਵੇ, ਪਰ ਹੁਣ ਸਾਨੂੰ ਇਹਦਾ ਇਨਸਾਫ ਚਾਹੀਦਾ ਵੀ ਜਿਹੜਾ ਸਾਨੂੰ ਪੂਰਾ ਪ੍ਰੂਫ ਹੋਣਾ ਚਾਹੀਦਾ ਵੀ ਹਾਂ ਵੀ ਬੰਦੇ ਇਹ ਹੀ ਆ ਜੀ।
ਤੇ ਹੁਣ ਜਿਹੜੀ ਚੋਰੀ ਹੋਈ ਆ ਉਹ ਕਿੱਦਾਂ ਅੰਦਰ ਦਾਖਲ ਹੋਏ ਚੋਰ ਜੀ?
ਉਹ ਜੀ ਉੱਪਰੋਂ ਛੱਤ ਪੱਟ ਕੇ ਚੋਰੀ ਕੀਤੀ ਜੀ ਉਹਨਾਂ ਨੇ।
ਤੇ ਪਹਿਲਾਂ ਵੀ ਇਸੇ ਤਰ੍ਹਾਂ ਛੱਤ ਪੱਟੀ ਸੀਗੀ?
ਇਸੇ ਤਰੀਕੇ ਨਾਲ ਪਹਿਲਾਂ ਵੀ ਛੱਤ ਪਹਿਲਾਂ ਹੀ ਪੱਟੀ ਸੀਗੀ ਜੀ, ਹੁਣ ਵੀ ਉਹਨਾਂ ਨੇ ਇਹੀ ਛੱਤ ਪੱਟੀ ਪਈ ਜੀ।
ਜੀ। ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਹੁਣ ਜੀ?
ਲਗਭਗ ਹੁਣ ਵੀਰ ਜੀ ਉਹ ਤਾਂ ਹੁਣ ਪਤਾ ਨਹੀਂ ਗਾ ਜੀ, ਹੁਣ ਲਗਭਗ ਦੇ ਕਰੀਬ ਹੁਣ ਜੋ ਦੇਖ ਕੇ ਪਤਾ ਲੱਗੂ ਅੰਦਰ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਸਮਾਨ ਚੱਕ ਕੇ ਲੈ ਗਏ। ਅਸੀਂ ਇਸ ਕਰਕੇ ਨਹੀਂ ਵੜੇ ਵੀ ਡੋਗ ਟੀਮ ਮੰਗਵਾਉਣੀ ਚਾਹੁੰਦੇ ਜਾਂ ਮਤਲਬ ਜਿਹੜੇ ਮਤਲਬ ਪ੍ਰਿੰਟਿੰਗ ਆਪਣੇ ਪੇਂਟਿੰਗ ਪ੍ਰੈਸ ਦੇ ਆਪਣੇ ਵਾਲੇ ਆ ਵੀ ਜਿਹੜੇ ਫਿੰਗਰ ਵਾਲੇ ਵੀ ਉਹ ਆਉਣ ਤਾਂ ਉਹ ਆਣ ਕੇ ਚੈੱਕ ਕੀਤੇ ਕਰਕੇ ਦੇਖਣ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਜੀ। ਤੇ ਇਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਜੀ ਹੁਣ ਹਾਂਜੀ ਦਿੱਤੀ ਹੈ ਜੀ।
ਆਈ ਆ ਮੌਕੇ ਤੇ ਪੁਲਿਸ ਜੀ?
ਹਾਂਜੀ ਆਈ ਹੈ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਬਸ ਮੰਗ ਇਹੀ ਕਰਦੇ ਪਏ ਪ੍ਰਸ਼ਾਸਨ ਕੋਲੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਆਹੋ ਹਾਂਜੀ, ਸ਼ੱਕ ਹੈਗੀ ਹੈ ਜੀ।
ਤੇ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਹੈ ਜੀ? ਤੇ ਉਹ ਪੁਲਿਸ ਨੂੰ ਜਾਣਕਾਰੀ ਦਓਗੇ ਉਹਨਾਂ ਬਾਰੇ?
ਹਾਂਜੀ, ਜ਼ਰੂਰ ਜੀ।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਅਤੇ ਪਾਂਸਟਾ ਪੁਲਿਸ ਚੌਂਕੀ ਦੇ ਇੰਚਾਰਜ ਪ੍ਰਗਟ ਸਿੰਘ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਜਿੱਥੇ ਨਜ਼ਦੀਕ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਉੱਥੇ ਹੀ ਫਿੰਗਰਪ੍ਰਿੰਟ ਦੀ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਜਲਦ ਹੀ ਇਨ੍ਹਾਂ ਚੋਰਾਂ ਨੂੰ ਗ੍ਰਿਫਤਾਰ ਕਰੇਗੀ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।